ਛੋਟੇ ਸਿੱਧੂ ਦੀ ਮਾਸੀ ਦੀ ਇੱਕ ਹੋਰ ਵੀਡੀਓ ਆਈ ਸਾਹਮਣੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਹੀ ਮਾਤਾ ਚਰਨ ਕੌਰ ਨੇ ਛੋਟੇ ਸਿੱਧੂ ਨੂੰ ਜਨਮ ਦਿੱਤਾ ਹੈ ਤੇ ਸਿੱਧੂ ਦੇ ਜਾਣ ਪਿੱਛੋਂ ਪੂਰੇ ਦੋ ਸਾਲਾਂ ਦੇ ਲੰਮੇ ਸਮੇਂ ਬਾਅਦ ਸਿੱਧੂ ਦੀ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਆਈਆਂ ਨੇ। ਸਿੱਧੂ ਦੇ ਪਿਤਾ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਬਹੁਤ ਹੀ ਜ਼ਿਆਦਾ ਖੁਸ਼ ਨੇ ਤੇ ਲਗਾਤਾਰ ਉਹਨਾਂ ਨੂੰ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤੇ ਉਧਰ ਹੀ ਹੁਣ ਛੋਟੇ ਸਿੱਧੂ ਦੀ ਮਾਸੀ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਮਾਸੀ ਛੋਟੇ ਸਿੱਧੂ ਨੂੰ ਇਸ਼ਨਾਨ ਕਰਵਾ ਰਹੀ ਹੈ। ਦੱਸ ਦਈਏ ਕਿ ਇਹ ਸਿੱਧੂ ਦੀ ਮਾਸੀ ਪਿਛਲੇ ਕਈ ਦਿਨਾਂ ਤੋਂ ਮਾਤਾ ਚਰਨ ਕੌਰ ਅਤੇ ਛੋਟੇ ਸਿੱਧੂ ਦੀ ਆਪ ਦੇਖ ਰੇਖ ਕਰ ਰਹੀ ਹੈ, ਕਿਉਂਕਿ ਇਹ ਉਹੀ ਮਾਸੀ ਹੈ ਜਿਸ ਨੂੰ ਸਿੱਧੂ ਆਖਰੀ ਵਾਰ ਮਿਲ ਕੇ ਉਨੱਤੀ ਮਈ ਨੂੰ ਘਰ ਵਾਪਸ ਆ ਰਿਹਾ ਸੀ। ਮਾਸੀ ਨੇ ਕਿਹਾ ਸੀ ਕਿ ਜਾਂਦੀ ਵਾਰ ਸਿੱਧੂ ਨੇ ਮੇਰੇ ਨਾਲ ਇੱਕ ਵਾਅਦਾ ਕੀਤਾ ਸੀ ਤੇ ਕਿਹਾ ਸੀ ਕਿ ਮਾਸੀ ਮੈਂ ਫੇਰ ਆਉਂਗਾ ਤੁਹਾਡੇ ਕੋਲ, ਤੇ ਉਸਨੇ ਅੱਜ ਸੱਚਮੁੱਚ ਹੀ ਆਪਣਾ ਵਾਅਦਾ ਜਿਹੜਾ ਆ ਉਹ ਪੂਰਾ ਕਰ ਦਿੱਤਾ ਆ। ਤੇ ਬਾਕੀ ਦੋਸਤੋ, ਤੁਹਾਡੇ ਇਸ ਮਾਸੀ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਿਹੜੇ ਆ ਜਰੂਰ ਸਾਂਝੇ ਕਰੋ।
ਦਾਦੀ ਦੀਆਂ।